ਲੁਧਿਆਣਾ ਨਾਲ ਸੰਬੰਧ ਰੱਖਣ ਵਾਲੇ OLA ਕੰਪਨੀ ਦੇ ਮਾਲਕ ਭਵੀਸ਼ ਅਗਰਵਾਲ ਤੇ ਬੈਂਗਲੁਰੂ ਦੇ ਵਿੱਚ FIR ਦਰਜ ਹੋਈ ਹੈ ਔਰ ਇਹ FIR ਵੀ ਇੱਕ ਸੁਸਾਈਡ ਮਾਮਲੇ ਦੇ ਵਿੱਚ ਦਰਜ ਹੋਈ ਹੈ। ਸਿਰਫ ਭਵੀਸ਼ ਅਗਰਵਾਲ ਤੇ ਨਹੀਂ, ਸਗੋਂ ਉਹਨਾਂ ਦੇ ਕੰਪਨੀ ਦੇ ਕਈ ਸੀਨੀਅਰ ਆਫੀਸ਼ੀਅਲਸ ਤੇ ਵੀ FIR ਦਰਜ ਹੋਈ ਹੈ। ਦੱਸ ਦਈਏ ਕਿ 38 ਸਾਲਾ ਨੌਜਵਾਨ, ਜਿਸ ਦਾ ਨਾਮ ਕੇ ਅਰਵਿੰਦ ਦੱਸਿਆ ਜਾ ਰਿਹਾ, ਉਸ ਦੇ ਵੱਲੋਂ 28 ਸਤੰਬਰ ਨੂੰ ਸੁਸਾਈਡ ਕਰ ਲਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਜਦੋਂ ਪੁਲਿਸ ਆਈ ਤੇ ਪਰਿਵਾਰ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਪੁੱਤਰ ਨੇ ਸੁਸਾਈਡ ਕਰ ਲਿਆ, ਤਾਂ ਜਦੋਂ ਮੌਕੇ ਤੇ ਉੱਥੇ ਪਹੁੰਚੇ ਤਾਂ ਉੱਥੇ ਇੱਕ ਬੜਾ ਵੱਡਾ ਸੁਸਾਈਡ ਨੋਟ ਜਿਹੜਾ ਪੁਲਿਸ ਨੇ ਰਿਕਵਰ ਕੀਤਾ, ਜਿਸ ਦੇ ਵਿੱਚ OLA ਕੰਪਨੀ ਤੇ ਇਲਜ਼ਾਮ ਲਗਾਏ ਹੋਏ ਸੀਗੇ ਕਿ OLA ਕੰਪਨੀ ਦੇ ਵੱਲੋਂ ਉਹਨਾਂ ਦੀ ਹਰਾਸਮੈਂਟ ਕੀਤੀ ਜਾਂਦੀ ਹੈ, ਕਿਉਂਕਿ ਜਿਹੜੇ ਕੇ ਅਰਵਿੰਦ ਨੇ OLA ਕੰਪਨੀ ਦੇ ਵਿੱਚ, OLA ਇਲੈਕਟ੍ਰਿਕ ਦੇ ਵਿੱਚ ਇੱਕ ਬਤੌਰ ਇੰਜੀਨੀਅਰ ਦੇ ਤੌਰ ਤੇ ਉਹ ਕੰਮ ਕਰ ਰਹੇ ਸੀ ਔਰ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀ ਤੇ ਉਹਨਾਂ ਨੇ ਆਪਣੇ ਸੁਸਾਈਡ ਨੋਟ ਦੇ ਵਿੱਚ ਇਹ ਇਲਜ਼ਾਮ ਲਗਾਏ ਸੀਗੇ ਕਿ OLA ਕੰਪਨੀ ਦੇ ਵੱਲੋਂ ਉਹਨਾਂ ਦੇ ਨਾਲ ਹਰਾਸਮੈਂਟ ਕੀਤੀ ਜਾਂਦੀ ਹੈ। ਖਾਸ ਤੌਰ ਤੇ ਉਹਨਾਂ ਨੇ ਆਪਣੇ ਜਿਹੜਾ ਇੰਜੀਨੀਅਰਿੰਗ ਡਿਪਾਰਟਮੈਂਟ ਦੇ ਹੈੱਡ ਸੀਗੇ, ਉਹਨਾਂ ਤੇ ਇਹ ਦੋਸ਼ ਲਗਾਏ ਨੇ ਕਿ ਉਹਨਾਂ ਦੇ ਵੱਲੋਂ ਇਹ ਹਰਾਸਮੈਂਟ ਕੀਤੀ ਜਾ ਰਹੀ ਸੀ। ਉਹਨਾਂ ਦੇ ਸੁਬਰਾਤ ਕੁਮਾਰ ਦਾਸ ਨਾਂ ਤੇ ਵਿਅਕਤੀ ਤੇ ਨਾਮ ਲੈ ਕੇ ਇਹ FIR ਜਿਹੜੀ ਹੈ ਦਰਜ ਹੋਈ ਹੈ। ਸੁਬਰਾਤ ਕੁਮਾਰ ਦਾਸ ਹੈੱਡ ਆਫ ਇੰਜੀਨੀਅਰਿੰਗ ਸੀਗੇ, ਹੋਮੋਲੋਗੇਸ਼ਨ ਡਿਪਾਰਟਮੈਂਟ ਇੰਜੀਨੀਅਰਿੰਗ ਦੇ ਉਹ ਹੈੱਡ ਸੀਗੇ, ਉਹਨਾਂ ਦੇ ਨਾਂ ਤੇ FIR ਦਰਜ ਹੋਈ ਹੈ ਅਤੇ ਨਾਲ ਹੀ OLA ਕੰਪਨੀ ਦੇ Founder Bhavish Aggarwal ਤੇ ਵੀ ਇਹ FIR ਦਰਜ ਹੋਈ ਹੈ ਤੇ ਨਾਲ ਉਹਨਾਂ ਦੇ ਹੋਰ ਕਈ ਸੀਨੀਅਰ ਆਫੀਸ਼ੀਅਲਸ ਨੇ ਕੰਪਨੀ ਦੇ, ਉਹਨਾਂ ਤੇ ਇਹ FIR ਇਹ ਦਰਜ ਹੋਈ ਹੈ। ਦੱਸ ਦਈਏ ਕਿ ਮਾਮਲਾ 28 ਸਤੰਬਰ ਦਾ ਹੈ, ਜਦੋਂ ਕੇ ਅਰਵਿੰਦ ਦੀ ਸੁਸਾਈਡ ਉਹ ਕਰ ਜਾਂਦੇ ਨੇ ਅਤੇ ਉਸ ਤੋਂ ਬਾਅਦ ਪਰਿਵਾਰ ਨੂੰ ਪਤਾ ਲੱਗਦਾ ਤੇ ਉਸ ਤੋਂ ਬਾਅਦ ਕੰਪਨੀ ਤੇ ਹੋਰ ਇੱਕ ਤਾਂ ਸੁਸਾਈਡ ਨੋਟ ਉੱਥੋਂ ਬਰਾਮਦ ਹੁੰਦਾ ਪੁਲਿਸ ਨੂੰ, ਪਰ ਕੰਪਨੀ ਤੇ ਦੁਬਾਰਾ ਹੋਰ ਸ਼ੱਕ ਆ ਜਾਂਦਾ ਹੈ। ਸੁਸਾਈਡ ਕਰਨ ਦੇ 2 ਦਿਨ ਬਾਅਦ ਕੰਪਨੀ ਦੇ ਵੱਲੋਂ 17,46,000 ਰੁਪਏ ਦੀ ਰਕਮ ਜਿਹੜੀ ਹੈ ਉਸ ਦੇ ਅਕਾਊਂਟ ਦੇ ਵਿੱਚ ਪਾ ਦਿੱਤੀ ਜਾਂਦੀ ਹੈ। ਕੰਪਨੀ ਦਾ ਤਰਕ ਇਹ ਹੁੰਦਾ ਹੈ ਕਿ ਅਸੀਂ ਪਰਿਵਾਰ ਨੂੰ ਸਪੋਰਟ ਦੇਣ ਦੇ ਵਾਸਤੇ ਫੁੱਲ ਐਂਡ ਫਾਈਨਲ ਡਿਊ ਜਿਹੜਾ ਨੇ ਉਹਦੇ ਕੇ ਅਰਵਿੰਦ ਦੇ ਉਹ ਪਾਏ ਨੇ। ਹਾਲਾਂਕਿ OLA ਕੰਪਨੀ ਨੇ, OLA ਇਲੈਕਟ੍ਰਿਕ ਨੇ ਇਹ ਸਾਰੇ ਜਿਹੜੇ ਆਰੋਪ ਲੱਗੇ ਨੇ ਉਹਨਾਂ ਨੇ ਡਿਨਾਈ ਕਰਕੇ ਇਸ FIR ਨੂੰ ਕਰਨਾਟਕਾ ਹਾਈ ਕੋਰਟ ਦੇ ਵਿੱਚ ਚੈਲੰਜ ਵੀ ਕੀਤਾ। ਤਾਂ ਦੱਸ ਦਈਏ ਕਿ 2022 ਤੋਂ ਜਿਹੜੇ ਕੇ ਅਰਵਿੰਦ ਨੇ ਉਹ OLA ਇਲੈਕਟ੍ਰਿਕ ਦੇ ਵਿੱਚ ਬਤੌਰ ਇੰਜੀਨੀਅਰ ਜਿਹੜਾ ਕੰਮ ਕਰ ਰਹੇ ਸੀਗੇ ਤੇ ਇਹ ਜਿਹੜੀ ਕੰਪਲੇਂਟ ਹੈ ਇਹ ਅਰਵਿੰਦ ਦੇ ਭਰਾ ਅਸ਼ਵਿਨ ਕੰਨਨ ਦੇ ਵੱਲੋਂ ਇਹ ਦਰਜ ਕਰਵਾਈ ਗਈ ਹੈ। 28 ਸਤੰਬਰ ਨੂੰ ਕੇ ਅਰਵਿੰਦ ਦੀ ਸੁਸਾਈਡ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਉਹਨਾਂ ਦੇ ਅਪਾਰਟਮੈਂਟ 'ਚ ਉਹਨੂੰ ਸੁਸਾਈਡ ਕਰਦੇ ਨੇ ਤੇ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਤਾਂ ਉਹ ਮਹਾਰਾਜਾ ਅਗਰਸੈਨ ਹਸਪਤਾਲ ਦੇ ਵਿੱਚ ਉਹਨਾਂ ਨੂੰ ਇਲਾਜ ਦੇ ਵਾਸਤੇ ਲੈ ਕੇ ਜਾਂਦੇ ਨੇ, ਪਰ ਇਲਾਜ ਦੇ ਦੌਰਾਨ ਉਹਨਾਂ ਦੀ ਮੌਤ ਜਿਹੜੀ ਹੈ ਉਹ ਹੋ ਜਾਂਦੀ ਹੈ। 28 ਪੇਜਾਂ ਦਾ ਹੱਥ ਲਿਖਿਆ ਹੋਇਆ ਸੁਸਾਈਡ ਨੋਟ ਜਿਹੜਾ ਪੁਲਿਸ ਨੂੰ ਬਰਾਮਦ ਹੁੰਦਾ, ਤਾਂ ਉਸ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਕੰਪਨੀ ਦੇ ਵੱਲੋਂ ਉਸ ਦੀ ਸੈਲਰੀ ਅਲਾਉਂਸ ਜਿਹੜੇ ਆ ਉਹ ਨਹੀਂ ਦਿੱਤੇ ਜਾ ਰਹੇ, ਜਿਸ ਕਰਕੇ ਉਸਨੇ ਜ਼ਹਿਰ ਜਿਹੜਾ ਉਹ ਖਾ ਲਿਆ। ਉਸ ਵਿਅਕਤੀ ਨੇ, ਉਸ ਲੜਕੇ ਨੇ ਜ਼ਹਿਰ ਖਾ ਲਿਆ ਤੇ ਕੰਪਲੇਂਟ ਜਿਹੜੀ ਹੈ ਸੁਬਰਾਤ ਕੁਮਾਰ ਦਾਸ ਦੇ ਨਾਂ ਤੇ ਉਹਨੇ ਦਰਜ ਜਿਹੜੀ ਆ ਉਸ ਦੇ ਭਰਾ ਦੇ ਵੱਲੋਂ ਕਰਵਾਈ ਗਈ ਹੈ। ਹਰਾਸਮੈਂਟ, ਵਰਕਪਲੇਸ ਹਰਾਸਮੈਂਟ ਦੀਆਂ ਗੱਲ ਜਿਹੜੀ ਆ ਉਹ ਸੁਸਾਈਡ ਨੋਟ ਦੇ ਵਿੱਚ ਕੀਤੀ ਹੈ, ਜਿਸ ਤੋਂ ਬਾਅਦ 2 ਦਿਨ ਬਾਅਦ 30 ਸਤੰਬਰ ਨੂੰ ਕੰਪਨੀ ਉਸ ਦੇ ਖਾਤੇ ਦੇ ਵਿੱਚ 17,46,000 ਰੁਪਈਆ ਪਾ ਦਿੰਦੀ ਹੈ, ਜਿਸ ਤੋਂ ਬਾਅਦ ਕੰਪਨੀ ਤੇ ਹੋਰ ਜ਼ਿਆਦਾ ਜਿਹੜਾ ਸ਼ੱਕ ਜਿਹੜਾ ਪੈਣਾ ਸ਼ੁਰੂ ਹੋ ਜਾਂਦਾ ਹੈ ਪਰਿਵਾਰਕ ਮੈਂਬਰਾਂ ਨੂੰ ਕਿ ਅਚਾਨਕ 2 ਦਿਨਾਂ ਬਾਅਦ ਹੀ ਕੰਪਨੀ ਇੰਨੇ ਸਾਰੇ ਪੈਸੇ ਕਿਸ ਤਰ੍ਹਾਂ ਪਾ ਸਕਦੀ ਹੈ। ਤਾਂ ਇਹ ਵੀ ਸ਼ੱਕ ਜਿਹੜਾ ਉਹ ਕੰਪਨੀ ਤੇ ਹੋਇਆ ਤੇ 6 ਅਕਤੂਬਰ ਨੂੰ ਜਿਹੜੀ ਹੈ ਇਹ FIR ਦਰਜ ਹੁੰਦੀ ਹੈ। ਭਵੀਸ਼ ਅਗਰਵਾਲ, ਸੁਬਰਾਤ ਕੁਮਾਰ ਦਾਸ ਤੇ ਕੁਝ ਹੋਰ ਆਫੀਸ਼ੀਅਲਸ ਨੇ ਸੈਕਸ਼ਨ 108 ਅਤੇ 3 ਦੇ ਵਿੱਚ BNS ਦੀਆਂ ਧਾਰਾਂ ਜਿਹੜੀਆਂ ਨੇ ਉਹ ਲੱਗਦੀਆਂ ਨੇ FIR ਦੇ ਵਿੱਚ। ਤਾਂ ਜਿਹੜੇ OLA ਕੰਪਨੀ ਦੇ ਬੁਲਾਰੇ ਨੇ, ਉਹਨਾਂ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਜਿਹੜੇ ਨੇ ਗਲਤ ਇਲਜ਼ਾਮ ਲੱਗੇ ਨੇ ਤੇ ਪ੍ਰੋਟੈਕਟਿਵ ਆਰਡਰਸ ਜਿਹੜੇ ਨੇ ਕੰਪਨੀ ਦੇ, ਜਿਨ੍ਹਾਂ ਜਿਨ੍ਹਾਂ ਦੇ ਨਾਂ ਤੇ FIRs ਦਰਜ ਹੋਈਆਂ ਨੇ, ਪ੍ਰੋਟੈਕਟਿਵ ਆਰਡਰਸ ਜਿਹੜੇ ਨੇ ਹਾਈ ਕੋਰਟ ਤੋਂ ਲੈਣ ਦੇ ਵਿੱਚ ਉਹ ਕਾਮਯਾਬ ਹੋਏ ਨੇ। ਤਾਂ ਉਹਨਾਂ ਨੇ ਇਹ ਵੀ OLA company, OLA electric company ਦੇ ਬੁਲਾਰੇ ਨੇ ਇਹ ਵੀ ਕਿਹਾ ਕਿ ਸਾਨੂੰ ਬਹੁਤ ਦੁੱਖ ਹੈ ਕਿ ਅਰਵਿੰਦ ਨੇ ਸੁਸਾਈਡ ਕੀਤਾ, ਉਹ ਇਸ ਔਖੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਖੜੇ ਵੀ ਨੇ ਤੇ ਇਸੇ ਕਰਕੇ ਹੀ ਉਹਨਾਂ ਨੇ ਜਿਹੜੀ ਫੁੱਲ ਐਂਡ ਫਾਈਨਲ ਪੇਮੈਂਟ ਸੀਗੀ ਭਵੀਸ਼ ਦੇ ਅਕਾਊਂਟ ਦੇ ਵਿੱਚ ਉਹ ਪਵਾ ਦਿੱਤੀ ਗਈ ਹੈ। ਪਰ ਪਰਿਵਾਰਕ ਮੈਂਬਰ ਕੰਪਨੀ ਦੀ ਇਸ ਗੱਲ ਤੋਂ ਇਨਕਾਰ ਕਰ ਰਹੇ ਨੇ, ਕੰਪਨੀ ਤੇ ਸ਼ੱਕ ਕਰ ਰਹੇ ਨੇ। ਕੰਪਨੀ ਨੇ ਇਹ ਵੀ ਤਰਕ ਦਿੱਤਾ ਕਿ ਜੇਕਰ ਉਹਨਾਂ ਨੂੰ ਕੋਈ ਦਿੱਕਤ ਸੀਗੀ ਤਾਂ ਪਹਿਲਾਂ ਉਹਨਾਂ ਨੇ ਕੰਪਲੇਂਟ ਕੰਪਨੀ ਲੈਵਲ ਤੇ ਕਿਉਂ ਨਹੀਂ ਕੀਤੀ, ਅਚਾਨਕ ਸੁਸਾਈਡ ਕਿਉਂ ਕਰ ਲਿਆ? ਤਾਂ ਇਹ ਸਾਰਾ ਹੁਣ ਕੇਸ ਚੱਲਦਾ ਪਿਆ, ਪਰ ਫਿਲਹਾਲ ਭਵੀਸ਼ ਅਗਰਵਾਲ ਜੋ ਲੁਧਿਆਣਾ ਦੇ ਨਾਲ ਸੰਬੰਧ ਰੱਖਦੇ ਨੇ, OLA ਕੰਪਨੀ ਦੇ ਮਾਲਕ ਨੇ, ਉਹਨਾਂ ਤੇ ਬੈਂਗਲੁਰੂ ਦੇ ਵਿੱਚ FIR ਦਰਜ ਹੋ ਚੁੱਕੀ ਹੈ। ਤਾਂ ਹੋਰ ਅਪਡੇਟਸ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।